ਸਾਡੇ ਨਾਲ ਜੁੜੇ ਨੇ ਇੰਡੀਅਨ Farmers ਐਸੋਸੀਏਸ਼ਨ ਦੇ ਕੌਮੀ ਪ੍ਰਧਾਨ ਤੇ ਉੱਘੇ ਕਿਸਾਨ ਆਗੂ ਸਰਦਾਰ ਸਤਨਾਮ ਸਿੰਘ ਬਹਿਰੂ ਜੀ, ਜਿਹੜੇ ਕਿ ਜਿਹੜੀ ਇਹ Swaminathan Report ਸਭ ਤੋਂ ਪਹਿਲਾਂ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਇੱਕ ਤਹੀਆ ਕੀਤਾ, ਇੱਕ ਜਦੋਜਹਿਦ ਆਰੰਭੀ। ਉਹ Swaminathan Report ਹੁਣ ਕਿੱਥੇ ਖੜੀ ਹੈ? ਕਿਸਾਨ ਮੰਗਾਂ ਦੇ ਵਿੱਚ ਸ਼ਾਮਲ ਹੈ। ਤਿੰਨ ਖੇਤੀ ਕਾਨੂੰਨਾਂ ਵੇਲੇ ਵੀ ਇਹ ਮੱਦ ਵੱਡੇ ਪੱਧਰ ਉੱਤੇ ਪ੍ਰਚਾਰੀ ਗਈ। ਹਾਲੇ ਤਾਈਂ ਸਰਕਾਰ ਉਸ ਉੱਤੇ ਹੰਗਾਰਾ ਭਾਵੇਂ ਭਰ ਰਹੀ ਹੈ, ਪਰੰਤੂ ਲਾਗੂ ਕਰਨ ਤੋਂ ਹਿਚਕਾਹਟ ਕਰ ਰਹੀ ਹੈ। ਇਸ ਸਾਰੇ ਮਾਮਲੇ ਸੰਬੰਧੀ ਸਾਡੇ ਨਾਲ ਖੁਦ ਜੁੜੇ ਨੇ ਸਰਦਾਰ ਸਤਨਾਮ ਸਿੰਘ ਬਹਿਰੂ ਜੀ। ਸੋ ਬਹਿਰੂ ਸਾਹਿਬ, ਚੈਨਲ e-Mission Punjabi ਵੱਲੋਂ ਪਹਿਲਾਂ ਤੁਹਾਡਾ welcome, ਸਵਾਗਤ।
ਬਹੁਤ ਬਹੁਤ ਧੰਨਵਾਦ। ਮੈਂ ਬਜ਼ੁਰਗ ਕਿਸਾਨ ਆਗੂ ਦੇ ਤੌਰ ਤੇ ਤੁਸੀਂ ਮੈਨੂੰ ਯਾਦ ਕੀਤਾ, ਮੈਂ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰਾਂਗਾ। ਧੰਨਵਾਦ।
ਬਹਿਰੂ ਸਾਹਿਬ, ਤੁਸੀਂ ਕਿਸਾਨੀ ਮੰਗਾਂ ਲਈ, ਹੱਕਾਂ ਲਈ, ਹਕੂਕਾਂ ਲਈ ਸ਼ੁਰੂ ਤੋਂ ਜੂਝਦੇ ਰਹੇ ਹੋ ਤੇ ਜਿਹੜੀ Swaminathan Report ਹੈ, ਇਹਦੇ ਉੱਤੇ ਤੁਸੀਂ ਸਭ ਤੋਂ ਪਹਿਲਾਂ ਇੱਕ ਜਦੋਜਹਿਦ ਸ਼ੁਰੂ ਕੀਤੀ ਕਾਨੂੰਨੀ ਲਿਹਾਜ਼ ਉੱਤੇ ਜਾਂ ਧਰਨੇ ਮੁਜ਼ਾਹਰਿਆਂ ਦੇ ਰੂਪ ਦੇ ਵਿੱਚ। ਬਹਿਰੂ ਸਾਹਿਬ, ਦੱਸਿਓ ਕਿ ਉਹ ਹੁਣ ਇੰਨੀ ਦਿਨੀ ਉਸ ਮੱਦ ਉੱਤੇ Swaminathan ਜਿਹੜੀ ਰਿਪੋਰਟ ਹੈ, ਬੜੀ ਚਰਚਾ ਹੈ, ਭਾਵੇਂ ਕਿ ਮੋਦੀ ਸਰਕਾਰ ਨੇ ਪਿਛਲੇ ਸਮੇਂ ਖੁਦ Swaminathan ਹੋਰਾਂ ਨੂੰ ਭਾਰਤ ਰਤਨ ਦੇਣ ਦਾ ਤਾਂ ਭਾਵੇਂ ਐਲਾਨ ਕਰ ਦਿੱਤਾ, ਪਰੰਤੂ ਉਹ ਉਹਨਾਂ ਦਾ ਜਿਹੜਾ ਫਾਰਮੂਲਾ ਹੈ ਉਹ ਹਾਲੇ ਵਿੱਚ ਵਿਚਾਲਿਆ। ਦੱਸਿਓ ਡਾਕਟਰ ਆਪਣਾ ਬਹਿਰੂ ਸਾਹਿਬ।
ਦੇਖੋ, ਇੱਕ ਤਾਂ ਮੈਂ ਸਪਸ਼ਟ ਕਰਨਾ ਚਾਹਣਾ ਵਾ, ਮੇਰੀ 84 ਸਾਲ ਦੀ ਉਮਰ ਹੈ ਤੇ 42 ਸਾਲ ਕਿਸਾਨ ਅੰਦੋਲਨ ਹੈ, ਬੜੇ ਵੱਡੇ ਛੋਟੇ ਅੰਦੋਲਨਾਂ ਦੇ ਵਿੱਚੋਂ ਮੈਂ ਲੰਘਿਆ।
ਜੀ ਜੀ ਜੀ।
ਮੇਰਾ ਇਹ ਮੰਨਣਾ ਹੈ ਕਿ ਸਰ ਛੋਟੂ ਰਾਮ ਤੋਂ ਪਿੱਛੋਂ ਜੇ ਕਿਸੇ ਭਾਰਤ ਦੇ ਕਿਸਾਨਾਂ ਦੀ ਗੱਲ ਕੀਤੀ ਤੇ ਐਮ ਐਸ Swaminathan ਨੇ ਕੀਤੀ।
ਜੀ ਜੀ ਜੀ।
Swaminathan ਕਦੋਂ ਕਮਿਸ਼ਨ ਬਣਿਆ, ਸੰਖੇਪ 'ਚ ਦੱਸਣਾ ਚਾਹਣਾ ਮੈਂ। ਜਦੋਂ ਦੇਸ਼ ਦੇ ਵਿੱਚ ਖੁਦਕਸ਼ੀਆਂ ਦਾ ਚੱਕਰ ਚੱਲਿਆ, ਕਿਸਾਨ ਆਰਥਿਕ ਤੰਗੀ ਕਰ ਖੁਦਕਸ਼ੀਆਂ ਕਰਨ ਲੱਗੇ ਤੇ ਗਲੀ ਸੜੀ ਖੇਤੀ ਨੀਤੀ ਨੂੰ ਬਦਲਣ ਵਾਸਤੇ ਅਸਾਂ ਲੋਕਾਂ ਨੇ ਰੌਲਾ ਪਾਇਆ ਵੀ ਇਹਨੂੰ ਬਦਲੋ, ਵਿਗਿਆਨਕ ਢੰਗ ਨਾਲ ਖੇਤੀ ਲੈ ਕੇ ਆਵੋ।
ਹਾਂਜੀ ਜੀ। ਹੂੰ ਹੂੰ
ਤੇ ਡਾਕਟਰ ਮਨਮੋਹਨ ਸਿੰਘ ਨੇ 2004 ਵਿੱਚ ਕਮਿਸ਼ਨ ਬਣਾਇਆ ਸੀ।
ਹੂੰ ਜੀ
ਇਹਦੇ ਨਾਲ ਮੈਂਬਰ 4 ਹੋਰ ਨੇ, 5 ਮੈਂਬਰੀ ਕਮਿਸ਼ਨ ਹੈ।
ਜੀ ਜੀ।
ਤੇ ਜੇ ਇਸ ਨੇ ਇਮਾਨਦਾਰੀ ਨਾਲ ਗੱਲ ਕੀਤੀ, ਸਰ ਛੋਟੂ ਰਾਮ ਤੋਂ ਪਿੱਛੋਂ ਖੇਤਾਂ 'ਚ ਗਿਆ, ਇਹ ਯੂਨੀਵਰਸਿਟੀਆਂ ਦੇ ਮਾਹਿਰਾਂ ਨੂੰ ਮਿਲਿਆ, ਦੇਸ਼ ਦੀ ਖੇਤੀ ਨੀਤੀ ਨੂੰ ਸਮਝਿਆ, ਆਰਥਿਕ ਮੁੱਦੇ ਨੂੰ ਸਮਝਿਆ, ਖੁਦਕਸ਼ੀਆਂ ਨੂੰ ਸਮਝਿਆ ਤੇ 2 ਸਾਲ ਦੀ ਅਣਥੱਕ ਮਿਹਨਤ ਕਰਕੇ ਕਿਸਾਨਾਂ ਦੇ, ਦੇਸ਼ ਦੇ ਲੋਕਾਂ ਵਾਸਤੇ ਇੱਕ ਐਸਾ ਦਸਤਾਵੇਜ਼ ਦੇ ਦਿੱਤਾ, 2006 ਵਿੱਚ ਸੌਂਪ ਦਿੱਤਾ ਭਾਰਤ ਸਰਕਾਰ ਨੂੰ, ਡਾਕਟਰ ਮਨਮੋਹਨ ਸਿੰਘ ਨੂੰ, ਜਿਹਨੇ ਬਣਾਇਆ ਕਮਿਸ਼ਨ।
ਹੂੰ ਹੂੰ ਜੀ। ਹੂੰ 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 ਹੂੰ
ਇਹ ਇੱਥੋਂ ਹੀ ਸ਼ੁਰੂ ਕਰਦਾ ਦਸਤਾਵੇਜ਼ ਤੇ ਬਹੁਤ ਲੰਮਾ ਹੈ। ਉਹ ਕਹਿੰਦਾ ਜੇ ਦੇਸ਼ ਨੂੰ ਤੇ ਕਿਸਾਨ ਨੂੰ ਬਚਾਉਣਾ ਹੈ ਤੇ ਬਹੁਤ ਕੁਝ ਹੋ ਗਿਆ, ਮੇਰੀ ਰਿਪੋਰਟਾਂ ਨੂੰ ਤੁਰੰਤ ਭਾਰਤ ਸਰਕਾਰ ਲਾਗੂ ਕਰੇ।
ਜੀ ਜੀ। ਹੂੰ ਹੂੰ ਜੀ।
ਹੋਣਾ ਤੇ ਇਹ ਅਖਲਾਕੀ ਤੌਰ ਤੇ ਚਾਹੀਦਾ ਸੀ ਕਾਂਗਰਸ ਦੀ ਸਰਕਾਰ ਲੈ ਲਓ ਜਾਂ ਮੁਖੀ ਸਰਦਾਰ ਮਨਮੋਹਨ ਸਿੰਘ ਨੂੰ ਲਾਗੂ ਕਰਨਾ ਚਾਹੀਦੀ ਸੀ।
ਹੂੰ ਹੂੰ ਹੂੰ
ਜਦੋਂ ਧਰਨੇ, ਜਲਸੇ, ਜਲੂਸ ਕਿਸਾਨ ਦੇਸ਼ ਦੇ ਕਰਦੇ ਰਹੇ, ਉਹ ਨਹੀਂ ਲਾਗੂ ਹੋਈ ਤੇ ਖੁਦ ਹੀ Swaminathan ਨੂੰ ਮਹਿਸੂਸ ਹੋਇਆ ਵੀ ਮੇਰੀ ਰਿਪੋਰਟ ਦੱਬੀ ਜਾ ਰਹੀ ਹੈ, ਇਹਨੂੰ ਕਿਸੇ ਨੂੰ ਲਾਗੂ ਨਹੀਂ ਕਰਨਾ।
ਹੂੰ ਹੂੰ ਹੂੰ
ਤੇ ਫਿਰ ਅੰਮ੍ਰਿਤਸਰ ਯੂਨੀਵਰਸਿਟੀ, ਨਾਨਕ ਯੂਨੀਵਰਸਿਟੀ ਆਇਆ ਕੋਈ ਸੈਮੀਨਾਰ ਦੇ ਵਿੱਚ, ਤੇ ਉਹਨੇ ਲਲਕਾਰਿਆ Punjab ਦੇ ਕਿਸਾਨਾਂ ਨੂੰ ਵੀ ਮੈਨੂੰ ਮੌਕਾ ਮਿਲਿਆ ਕਿਸਾਨੋ, ਮੈਂ ਤਾਂ ਕੰਮ ਕਰ ਦਿੱਤਾ, ਵੀ ਮੈਨੂੰ ਲੱਗਦਾ ਮੇਰੀ ਰਿਪੋਰਟ ਕਿਸੇ ਨੇ ਲਾਗੂ ਨਹੀਂ ਕਰਦੀ, ਜੇ ਤੁਸੀਂ ਹਿੰਮਤ ਮਾਰੋ ਤਾਂ ਲਾਗੂ ਕਰੋ ਤੇ ਤੁਸੀਂ ਆਰਥਿਕ ਆਜ਼ਾਦੀ ਦਾ ਨਿੱਘ ਮਾਣ ਸਕਦੇ ਹੋ।
ਹੂੰ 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 ਜੀ। ਹੂੰ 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 ਜੀ।
ਸੋ ਉਹ ਜਿਹੜਾ ਮੈਨੂੰ ਤਾਅਨਾ ਲੱਗਿਆ ਨਾ, ਉਹ ਮੈਨੂੰ ਲੱਗਿਆ ਵੀ ਅੰਦੋਲਨਾਂ ਰਾਹੀਂ ਨਹੀਂ ਤੇ ਕੋਈ ਕਾਨੂੰਨੀ ਲੜਾਈ ਸ਼ੁਰੂ ਕਰੋ।
ਹੂੰ ਹੂੰ ਹੂੰ
ਤੇ ਉਹ ਮੈਂ ਫਿਰ 2011 ਵਿੱਚ ਰਿਪੋਰਟ ਕਿੱਥੇ ਪਈ ਸੀ, ਕਿੰਨੀਆਂ ਖੁਦਕਸ਼ੀਆਂ ਹੋਈਆਂ, ਕਿਸਾਨ ਦਾ ਕੀ ਵਿਸਫੋਟਕ ਮਸਲਾ ਹੈ, ਉਹ ਸਾਰਾ ਮਾਣਯੋਗ ਅਦਾਲਤ Supreme Court ਵਿੱਚ ਜਦੋਂ ਮੈਂ ਤੱਥਾਂ ਸਹਿਤ ਇੱਕ ਰਿਟ ਪਟੀਸ਼ਨ ਜਨਤਕ ਪਾਈ ਤੇ ਚੀਫ ਜਸਟਿਸ ਦੇ ਬੰਚ ਦੇ 3 ਜੱਜਾਂ ਵਾਲੇ ਬੰਚ ਨੇ ਮੇਰੀ ਗੱਲ ਸਮਝ ਲਈ, ਠੀਕ ਹੈ ਪਟੀਸ਼ਨਰ ਬੋਲ ਰਿਹਾ ਹੈ ਤੱਥਾਂ ਤਹਿਤ ਤੇ ਭਾਰਤ ਸਰਕਾਰ ਨੂੰ ਕਹਿ ਲਓ ਪ੍ਰਧਾਨ ਮੰਤਰੀ ਉਦੋਂ ਦੇ ਮਨਮੋਹਨ ਸਿੰਘ ਨੂੰ ਕਾਨੂੰਨ ਦੇ ਕਟਹਿਰੇ ਵਿੱਚ ਖੜਾ ਕਰਦਾ ਵੀ ਇਹ ਦੱਸੋ ਇਹਨੂੰ ਲਾਗੂ ਕਿਉਂ ਨਹੀਂ ਕਰ ਰਹੇ।
ਹੂੰ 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 ਜੀ। ਹੂੰ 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 ਹੂੰ।
ਉਹ ਫਿਰ ਕਾਫੀ ਮੈਂ ਲੰਮੀ ਛੋਟੀ ਗੱਲ ਕਰਦਾ, ਇਹ ਤਾਂ ਬਹੁਤ ਵੱਡੀ ਕਿਤਾਬਾਂ ਨੇ ਤੇ ਲਿਖੀਆਂ ਜਾ ਸਕਦੀਆਂ।
ਹਾਂ, ਮੈਨੂੰ ਪਤਾ ਤੁਸੀਂ ਜਦੋਜਹਿਦ ਤੁਹਾਡੇ Delhi ਗੇੜੇ ਅਕਸਰ ਹੀ ਸੀਗਾ, ਉੱਥੇ ਵਕੀਲਾਂ ਨਾਲ ਮਿਲਣਾ, ਤੁਹਾਡੀ ਜਦੋਜਹਿਦ Punjabi ਟ੍ਰਿਬਿਊਨ 'ਚ ਮੈਂ ਕਵਰ ਵੀ ਕਰਦਾ ਰਿਹਾ ਨਾਲੋਂ ਨਾਲ।
ਹਾਂ ਹਾਂ, ਫਿਰ ਹਾਂ ਤੂੰ ਕਰਦਾ ਰਿਹਾ ਹੈ, ਧੰਨਵਾਦ, ਮੈਂ ਦੋਹਰਾ ਕਰਦਾ, ਉਦੋਂ ਵੀ ਕੀਤਾ ਹੁਣ ਵੀ ਕਰਦਾ।
ਜੀ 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 ਜੀ। ਹਾਂ ਹਾਂ, ਨਹੀਂ ਨਹੀਂ, ਜੀ ਜੀ।
ਇਹ ਫਿਰ ਜਦੋਂ ਮੈਨੂੰ ਇਸ ਤਰ੍ਹਾਂ ਦੀ ਉਹ ਰਿਟ ਦੇ ਇੰਨਾ ਚੱਕਰ ਬਣ ਲਿਆ, ਕਾਂਗਰਸ ਬਦਨਾਮ ਹੋਣ ਲੱਗੇ ਕਿਸਾਨ ਭਾਈਚਾਰੇ 'ਚ, ਖਾਸ ਤੌਰ ਤੇ ਮਜ਼ਦੂਰਾਂ ਵਿੱਚ, ਤੇ ਫਿਰ 2014 ਦੀਆਂ ਵੋਟਾਂ ਆ ਗਈਆਂ।
ਹੂੰ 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 ਜੀ।
2014 ਦੀ ਜਦੋਂ ਵੋਟਾਂ ਆਈਆਂ, ਫਿਰ BJP ਨੇ ਲੱਗਿਆ ਵੀ ਇਹ ਰਾਜਸੀ ਪੱਤਾ ਹੈ, ਵੀ ਕਾਂਗਰਸ ਤਾਂ ਬਦਨਾਮ ਹੋ ਗਈ ਤੇ ਹਾਲੇ Supreme Court ਕੇਸ ਚੱਲਦਾ, ਵੀ ਆਪਾਂ ਕਿਸਾਨਾਂ ਨੂੰ ਇਹ ਕੋਈ ਵਾਅਦਾ ਕਰਦੇ ਹਾਂ ਚੋਣ ਵਾਅਦੇ ਰਾਹੀਂ ਵੀ ਜੇ ਆਪਾਂ ਵੋਟਾਂ ਲੈ ਲਈਏ ਤਾਂ ਚੰਗੀ ਰਾਜਸੀ ਲੁੱਟ ਹੋ ਸਕਦੀ ਹੈ।
ਹੂੰ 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 ਜੀ ਜੀ।
ਉਹਨਾਂ ਨੇ ਆਪਣੇ ਚੋਣ ਮਨੋਰਥ ਰਾਹੀਂ ਦੇਸ਼ ਦੇ ਕਿਸਾਨਾਂ 'ਚ ਹੋਕਾ ਦੇਤਾ ਮੋਦੀ ਰਾਹੀਂ ਵੀ ਕਿਸਾਨੋਂ ਹਮਾਰੇ ਸੇ ਲੈ ਕੇ ਆਓ, ਜਿਹੜਾ ਸੋਨੀਆ ਨੇ ਕੰਮ ਨਹੀਂ ਕੀਤਾ, ਡਾਕਟਰ ਮਨਮੋਹਨ ਨੇ ਕਰਾ, ਹਮ Swaminathan ਕਾ ਫਾਰਮੂਲਾ ਲਾਗੂ ਕਰਾਂਗੇ।
ਹੂੰ ਹੂੰ। ਇਹ 2014 ਦੀ ਗੱਲ ਹੈ ਜੀ ਇਹ?
ਹਾਂ, 14 ਜੀ।
ਜੀ ਜੀ, ਮੋਦੀ ਸਰਕਾਰ ਜਦੋਂ ਬਣਨ ਤੋਂ ਪਹਿਲਾਂ ਭਾਜਪਾ ਨੇ ਇਹਨੂੰ।
ਪਾਰਲੀਮੈਂਟ ਚੋਣਾਂ ਜਦੋਂ ਸ਼ੁਰੂ ਹੋਈਆਂ, ਜਦੋਂ ਇਹ ਫਿਰ ਆਪਣੇ ਚੋਣਾਂ ਪੈ ਗਈਆਂ, ਪ੍ਰਧਾਨ ਮੰਤਰੀ BJP ਦਾ ਬਣ ਗਿਆ ਮੋਦੀ ਸਾਹਿਬ, ਫਿਰ ਮੈਂ ਆਪਣੇ ਵਕੀਲਾਂ ਨੂੰ ਕਿਹਾ ਵੀ ਹੁਣ ਕੰਮ ਸੁਖਾਲਾ ਹੋ ਗਿਆ, ਵੀ ਹੁਣ BJP ਦੀ ਸਰਕਾਰ ਬਣ ਗਈ, ਮਨਮੋਹਨ ਸਿੰਘ ਜਿਹੜੇ ਕੰਮ ਨਹੀਂ ਕੀਤਾ, ਚੋਣ ਮਨੋਰਥ ਪੱਤਰ BJP ਨੇ ਵਾਅਦਾ ਕਰ ਦਿਆ, ਤੇ ਵਕੀਲਾਂ ਨੇ ਕਿਹਾ ਵੀ ਉਹਨਾਂ ਦਾ ਚੋਣ ਵਾਅਦਾ BJP ਦਾ ਲੈ ਕੇ ਆਓ।
ਜੀ ਜੀ ਜੀ। ਹੂੰ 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 ਜੀ।
ਫਿਰ ਮੈਂ Supreme Court ਇੱਕ ਐਪਲੀਕੇਸ਼ਨ ਦਿੱਤੀ, ਇੱਕ ਹਲਫਨਾਮਾ ਦਿੱਤਾ ਵੀ ਇਸ ਰਿਟ ਨਾਲ ਇੱਕ ਬਹੁਤ ਦਸਤਾਵੇਜ਼ ਜੁੜ ਗਿਆ, ਮਾਣਯੋਗ ਅਦਾਲਤ ਉੱਤੇ ਲਾਉਣ ਦੀ ਆਗਿਆ ਦੇ ਤੇ ਆਗਿਆ ਮਿਲ ਗਈ।
ਹੂੰ ਹੂੰ ਹੂੰ
ਫਿਰ ਜਦੋਂ ਅੱਗੇ ਬਹਿਸ ਸ਼ੁਰੂ ਹੋਈ ਤੇ ਜੱਜਾਂ ਨੇ ਫਿਰ 3 ਜੱਜਾਂ ਨੇ ਬੰਚ ਨੇ ਫਿਰ ਸਰਕਾਰ ਦੀ ਗੱਲ, ਮੋਦੀ ਸਰਕਾਰ ਦੀ ਗੱਲ ਹੀ ਨਹੀਂ ਸੁਣੀ, ਕਿਹਾ ਵੀ ਇਹ ਤਾਂ ਆਪ ਦਾ ਵਾਅਦਾ ਬੋਲਦਾ ਹੈ, ਤੁਸੀਂ ਆਪਣੇ ਇਹ ਹਲਫਨਾਮਾ ਦੇ ਕੇ ਬਾਉਂਡ ਹੋਵੇ ਵੀ ਕਦੋਂ ਇਹਨੂੰ ਲਾਗੂ ਕਰਨਾ।
ਹੂੰ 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 ਜੀ।
ਫਿਰ ਭਿੰਡਰ ਸਾਹਿਬ, ਆਪਣੇ ਦੋ ਪੇਸ਼ੀਆਂ ਤੇ ਇਹਨਾਂ ਹਲਫਨਾਮਾ ਕੋਈ ਦਿੱਤਾ ਨਹੀਂ।
ਜੀ।
ਜਦੋਂ ਇੱਕ ਤਰਫਾ ਵੇਖਿਆ ਵੀ ਪਟੀਸ਼ਨਰ ਜਿੱਤ ਜਾਏਗਾ, ਫਿਰ ਇਹਨਾਂ ਨੇ ਹਲਫਨਾਮਾ ਐਸਾ ਇੱਕ ਝੂਠ ਦਾ ਪਲੰਦਾ ਤਿਆਰ ਕੀਤਾ ਵੀ ਦੇਸ਼ ਦੀ ਬਹੁ ਵਸੋਂ ਸਾਰੀ ਆਬਾਦੀ ਨੂੰ ਭੁੱਖਮਰੀ ਵਰਗਾ ਹਾਲਾਤ ਪੈਦਾ ਕਰਕੇ ਵੀ ਜੇ Swaminathan ਦਾ ਫਾਰਮੂਲਾ ਭਾਰਤ ਸਰਕਾਰ ਮੰਨਦਾ ਹੈ ਤੇ ਦੇਸ਼ ਦਾ ਬਾਜ਼ਾਰ ਡਗਮਗਾ ਜਾਏਗਾ, ਇੱਥੇ ਮਹਿੰਗਾਈ ਫੈਲ ਜਾਏਗੀ, ਇੱਥੇ ਬਦਅਮਨੀ ਹੋ ਜਾਏਗੀ।
ਹੂੰ ਹੂੰ ਹੂੰ
ਤੇ ਇੱਕ ਝੂਠ ਦਾ ਪਲੰਦਾ ਰੱਖ ਕੇ, ਜੱਜਾਂ ਨੂੰ ਇੱਕ ਤਰ੍ਹਾਂ ਹਨੇਰੇ 'ਚ ਰੱਖ ਕੇ ਮੇਰੀ ਰਿਟ ਤਾਂ ਹਰਾਤੀ।
ਹੂੰ ਹੂੰ ਜੀ।
ਮੇਰੀ ਰਿਟ ਪਟੀਸ਼ਨ ਦੇ ਵਿੱਚ ਜੱਜਾਂ ਨੇ ਸਾਫ਼ ਲਿਖਿਆ ਹੈ, ਮੇਰੇ ਕੋਲ ਉਹਦੀ ਕਾਪੀ ਹੈ, ਬਈ ਆਪਣੇ ਇਹ ਜਿਹੜਾ ਪਟੀਸ਼ਨਰ ਹੈ ਇਹ ਸੱਚ ਬੋਲ ਰਿਹਾ ਹੈ, ਪਰ ਅਸੀਂ ਭਾਰਤ ਸਰਕਾਰ ਨੂੰ ਕੋਈ ਹੁਕਮ ਜਾਰੀ ਨਹੀਂ ਕਰ ਸਕਦੇ।
ਹੂੰ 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 ਜੀ। ਹੂੰ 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 ਜੀ।
ਤੇ ਜਦੋਂ ਉਹ ਮੈਨੂੰ ਵੱਡੀ ਸ਼ਿਕਸਤ ਧੱਕਾ ਵੱਜਾ 3-4 ਸਾਲ ਬਾਅਦ, ਇੰਨੀ ਮਿਹਨਤ 2011 ਤੋਂ ਲੈ ਕੇ 2015 ਨੂੰ ਜਦੋਂ ਮੇਰੀ ਰਿਟ ਹਾਰੀ, ਤੇ ਉਦੋਂ ਮੈਂ ਉਸ Supreme Court ਦੀ ਬਾਡੀ ਵਿੱਚ ਖਲੋ ਕੇ ਦੇਸ਼ ਦੇ ਕਿਸਾਨਾਂ ਨੂੰ ਵਾਅਦਾ ਕੀਤਾ ਵੀ ਮੈਂ ਜਿੰਨਾ ਚਿਰ ਮੇਰੇ ਸਵਾਸ ਨੇ, ਮੈਂ BJP ਦੇ ਖਿਲਾਫ ਲੋਕਾਂ ਨੂੰ ਹੋਕਾ ਦੇਵਾਂਗਾ ਵੀ ਇਹਨੂੰ ਵੋਟਾਂ ਨਾ ਪਾਓ, ਹੋਰ ਭਾਵੇਂ ਕਿਸੇ ਨੂੰ ਪਾ ਦਿਓ।
ਹੂੰ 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 ਹੂੰ। ਹਾਂ ਬਿਲਕੁਲ, ਤੁਸੀਂ ਅਜਿਹਾ ਕਰਦੇ ਵੀ ਰਹੇ ਹੋ, ਬਿਲਕੁਲ ਬਿਲਕੁਲ ਜੀ।
ਕਰਦੇ ਵੀ, ਪ੍ਰੈਕਟੀਕਲ ਕਰਦੇ ਰਹੇ ਹਾਂ।
ਹਾਂ ਹਾਂ ਬਿਲਕੁਲ ਬਿਲਕੁਲ
ਜਦੋਂ 2017 ਚ ਚੋਣਾਂ ਆਈਆਂ, ਫਿਰ ਚੰਡੀਗੜ੍ਹ ਮੈਂ ਪ੍ਰੈਸ ਕਲੱਬ ਵਿੱਚ, ਅੰਮ੍ਰਿਤਸਰ ਜਾ ਕੇ, ਜਲੰਧਰ, ਬਠਿੰਡੇ, ਹਾਂ ਇਹ ਕੰਮ ਕੀਤਾ, ਉਹਦੇ ਰਿਜ਼ਲਟ ਵੀ ਚੰਗੇ ਆਏ।
ਹਾਂ ਹਾਂ ਬਿਲਕੁਲ ਬਿਲਕੁਲ, ਗਰਾਊਂਡ ਜ਼ੀਰੋ ਤੇ ਤੁਸੀਂ ਇਹ ਆਪਣਾ ਮੋਰਚਾ ਬੰਦੀ ਰੱਖੀ ਹੈ ਜੀ। ਹਾਂ ਜੀ ਜੀ ਬਿਲਕੁਲ।
ਤੇ ਮੈਂ ਬੜੀ ਭਾਲ 'ਚ ਸੀ ਵੀ ਕੋਈ ਮੌਕਾ ਮਿਲੇ ਮੈਨੂੰ ਇਹਨੂੰ ਹਾਈਲਾਈਟ ਕਰਨ ਦਾ।
ਹੂੰ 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 ਹੂੰ
ਤੇ ਜਦੋਂ ਕਾਲੇ ਕਾਨੂੰਨ ਬਣ ਗਏ, ਉਹ ਮੈਨੂੰ ਮੌਕਾ ਮਿਲ ਗਿਆ, ਕਿਉਂਕਿ ਵੱਡੀਆਂ ਤਾਕਤਾਂ ਨਾਲ ਲੜਨ ਵਾਸਤੇ ਜਨ ਅੰਦੋਲਨ ਵੀ ਚਾਹੀਦਾ ਨਾਲ ਨਾਲ।
ਹੂੰ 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 ਜੀ। ਹੂੰ ਹੂੰ ਹਾਂ ਬਿਲਕੁਲ ਜੀ।
ਉਹ ਫਿਰ ਜਦੋਂ ਮੈਂ ਇੱਕ ਗੱਲ ਰੋਸ ਵਜੋਂ ਦੱਸਣਾ ਚਾਹਣਾ ਵਾ, ਜਦੋਂ ਮੈਂ ਹਾਰ ਕੇ ਉੱਥੇ ਰੋ ਰਿਹਾ ਸੀ Supreme Court, ਤੇ ਕਿਸੇ ਵੀ ਦੇਸ਼ ਦੇ ਕੋਨੇ ਵਿੱਚੋਂ Punjab ਸਮੇਤ ਕਿਸੇ ਵੀ ਲੀਡਰ ਨੇ ਮੈਨੂੰ ਸ਼ਾਬਾਸ਼ ਨਹੀਂ ਦਿੱਤੀ ਅੱਜ ਤੱਕ ਵੀ ਸ਼ਾਬਾਸ਼ ਤੂੰ ਲੜਿਆ ਹੈ, ਕੋਈ ਗੱਲ ਦੀ ਹਾਰ ਜਿੱਤ ਬਣੀ ਹੋਈ ਹੈ।
ਹੂੰ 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 ਹੂੰ
ਇਹ ਮੇਰਾ ਲਾਮਾ ਸਾਰੇ ਕਿਸਾਨ ਲੀਡਰਾਂ ਤੇ ਬਰਕਰਾਰ ਹੈ।
ਹੂੰ ਹੂੰ ਹੂੰ। ਹਾਂ ਬਣਦਾ ਲਾਂਭਾ ਬਣਦਾ ਵੀ ਹੈ ਬਿਲਕੁਲ ਜੀ, ਹਾਂ ਜੀ ਜੀ।
ਤੋ ਅੱਜ ਮੈਨੂੰ ਬਹੁਤ ਖੁਸ਼ੀ ਹੈ। ਇੱਕ ਮੈਂ ਬੈਕਗ੍ਰਾਉਂਡ ਇਹਦੇ ਨਾਲ ਜੁੜੀ ਗੱਲ, ਜਿਹੜਾ CBI ਮੇਰੇ ਘਰ ਰੇਡ ਮਾਰਦੀ ਹੈ, ਉਹ ਜਿਹੜਾ ਹਲਫਨਾਮਾ ਹੈ ਉਹ ਮੈਂ ਦੇਸ਼ ਦੇ ਅੱਡ ਅੱਡ ਸੂਬਿਆਂ 'ਚ ਜਾ ਕੇ ਵਿਖਾ ਰਿਹਾ, BJP ਦਾ ਚਿਹਰਾ ਨੰਗਾ ਕਰ ਰਿਹਾ।
ਹੂੰ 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 ਹੂੰ
ਤੇ ਉਹ ਹਲਫਨਾਮਾ ਜਾਂ ਮੇਰੀ ਜ਼ਬਾਨ ਨੂੰ ਤਾਲਾ ਲਾਉਣ ਵਾਸਤੇ ਮੇਰੇ ਘਰ ਪਿਛਲੇ ਆਪਣੇ 21 ਫਰਵਰੀ ਨੂੰ, 21 ਫਰਵਰੀ ਨੂੰ, ਇਸੇ ਹੀ ਮਹੀਨੇ ਦੇ 21 ਫਰਵਰੀ ਨੂੰ ਛਾਪਾ ਮਾਰੇ, ਬਹੁਤ ਵੱਡੀ ਰੇਡ ਪਈ।
ਹੂੰ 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 ਹੂੰ। ਹਾਂ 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 ਬਿਲਕੁਲ ਬਿਲਕੁਲ। ਹਾਂ ਹਾਂ ਹਾਂ, ਇੱਕ ਵਫਦ ਰੇਡ ਵਾਸਤੇ ਆਇਆ ਸੀ ਜੀ ਜੀ। ਹਾਂ ਹਾਂ।
SP rank ਦੇ ਬੰਦੇ, 2 DSP, SP, ਹੋਰ ਅਲਫਾ ਗੈਲਾ, 9
ਹੂੰ ਹੂੰ ਹੂੰ। ਉਹ ਰੇਡ CBI ਦੀ ਸੀ ਜਾਂ ED ਦੀ ਸੀ, ਕਿਹੜੀ ਸੀ ਭਲਾ ਜੀ ਉਹ?
CBI ਸੀ, CBI।
CBI, ਜੀ ਜੀ ਜੀ, ਹਾਂ।
ਉਹ ਸਵੇਰੇ ਮੈਂ ਘਰ ਸੀ, 9 ਵਜੇ ਆਏ, 9 ਘੰਟੇ ਪੂਰੇ ਮੇਰੇ ਘਰ ਦਾ ਸਾਰਾ ਮੇਰਾ,
ਹੂੰ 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 ਹੂੰ। ਹਾਂਜੀ ਹਾਂਜੀ ਹਾਂਜੀ, ਕਹਿਣ ਦਾ ਭਾਵ ਕਿ ਉਹਦੇ ਪਿੱਛੇ ਉਹੀ ਸੀਗਾ ਜਿਹੜਾ ਤੁਸੀਂ ਜਦੋਜਹਿਦ Swaminathan Report ਬਾਰੇ ਮੁਹਿੰਮ ਸੀ।
ਹਾਂ ਉਹ ਮੇਰੀ ਆਵਾਜ਼ ਬੰਦ ਕਰਾਉਣਾ ਚਾਹੁੰਦੇ ਸੀ, ਜਿਹੜਾ ਇਹ 2024 ਆ ਰਹੀਆਂ ਨੇ ਵੋਟਾਂ 'ਚ, ਫਿਰ ਨਾ ਕਿਤੇ ਖੱਲਰ ਦਾ ਪਵਾ ਦੇ ਬੰਦਾ।
ਹਾਂ। ਹੂੰ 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 ਜੀ ਜੀ।
ਮੈਨੂੰ ਦਬਾਉਣਾ ਚਾਹੁੰਦੇ ਸੀ, ਮੇਰੀ ਆਵਾਜ਼ ਬੰਦ ਕਰਾਉਣਾ ਚਾਹੁੰਦੇ ਸੀ, ਜਾਂ
ਹਾਂ ਹਾਂ ਜੀ ਜੀ।
ਜੀ।
BJP join ਕਰਾਉਣਾ ਚਾਹੁੰਦੇ ਸੀ।
ਹਾਂ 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 ਜੀ ਜੀ ਜੀ।
ਤੇ ਉਹਦਾ ਮੈਂ ਸਵਾਗਤ ਕੀਤਾ ਸੀ ਮੋਦੀ ਸਾਹਿਬ ਦਾ ਵੀ ਇਹ ਤੂੰ ਚੰਗਾ ਮੇਰੇ ਤੇ ਅਹਿਸਾਨ ਮਾਰਿਆ, ਦੁਨੀਆ ਨੂੰ ਪਤਾ ਲੱਗ ਗਿਆ ਸਤਨਾਮ ਸਿੰਘ ਬਹਿਰੂ ਕੌਣ ਹੈ।
ਹੂੰ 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 ਹੂੰ।
ਤੇ ਮੈਂ ਦੂਜੇ ਦਿਨ ਹੀ ਪ੍ਰੈਸ ਕਾਨਫਰੰਸ ਪਟਿਆਲੇ ਕਰਕੇ ਇਹ ਮੋਦੀ ਨੂੰ ਸੰਬੋਧਨ ਹੋ ਕੇ ਕਿਹਾ, ਮੋਦੀ ਸਾਹਿਬ ਬਈ ਮੈਂ ਤੇਰੇ ਨਾਲ ਵਾਅਦਾ ਕਰਦਾ, ਤੂੰ ਹੁਣ ਮੈਨੂੰ ਕਿਹੜੀ ਜੇਲ੍ਹ 'ਚ ਘੱਲਣਾ ਹੈ, ਜਦੋਂ ਮੈਨੂੰ ਜੇਲ੍ਹ 'ਚ ਘੱਲ ਦੇਗਾ ਮੈਂ ਜ਼ਮਾਨਤ ਨਹੀਂ ਕਰਾਂਗਾ, ਮੇਰੀ ਡੈੱਡ ਬਾਡੀ ਬਾਹਰ ਆਵੇਗੀ।
ਹਾਂ ਹਾਂ ਜੀ। ਹੂੰ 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 ਜੀ।
ਤੇ ਉਹ Swaminathan ਜਿਹੜਾ ਬੰਦਾ ਹੈ ਉਹ ਕੋਈ ਛੋਟਾ ਤਾਂ ਬੰਦਾ ਹੈ ਨਹੀਂ।
ਹੂੰ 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 ਹੂੰ
ਉਸ Swaminathan ਦੀ Report ਦੇ ਕਾਂਗਰਸ ਦਾ ਭੱਠਾ ਬਹਾਇਆ।
ਹੂੰ
ਹੁਣ ਡੋ ਡੋ ਕਰਦੇ ਫਿਰਦੇ ਨੇ। Swaminathan ਦੀ Report ਹੁਣ ਸਿਰਦਰਦੀ ਮੋਦੀ ਦੀ ਬਣੀ ਪਈ ਹੈ।
ਹੂੰ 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 ਹੂੰ
ਅੱਜ ਮੈਨੂੰ ਖੁਸ਼ੀ ਹੈ ਸਾਰੇ ਕੰਨਿਆ ਕੁਮਾਰੀ ਤੋਂ ਲੈ ਕੇ ਭਿੰਡਰ ਸਾਹਿਬ ਜੰਮੂ ਕਸ਼ਮੀਰ ਤੱਕ ਕਿਸਾਨ ਦਾ ਬੇਟਾ ਜਾਂ ਕਿਸਾਨ ਜਥੇਬੰਦੀਆਂ Swaminathan Swaminathan ਕਰਦੇ, ਇਦੋਂ ਵੱਡੀ ਮੇਰੀ ਕੀ ਪ੍ਰਾਪਤੀ ਹੋ ਸਕਦੀ?
ਹੂੰ ਜੀ ਜੀ। ਹਾਂ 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 ਬਿਲਕੁਲ। ਹੁਣ ਵੱਡੇ ਪੱਧਰ ਉੱਤੇ ਚਰਚਾ ਹੈ। ਜਦੋਂ ਸ਼ੁਰੂ 'ਚ ਤੁਸੀਂ ਕਰਦੇ ਸੀ ਤਾਂ ਇਦਾਂ ਲੱਗਦਾ ਸੀ ਵੀ ਇਸ Report ਉੱਤੇ ਕਿਸਾਨ ਕਦੋਂ ਜਾਗਣਗੇ, ਕਦੋਂ ਹੰਗਾਰਾ ਭਰਨਗੇ। ਬਿਲਕੁਲ ਬਿਲਕੁਲ।
<laughs> ਮੇਰੀ ਇਹ ਜ਼ਿੰਦਗੀ ਦੀ ਬੜੀ ਵੱਡੀ ਪ੍ਰਾਪਤੀ ਮੈਂ ਮੰਨਦਾ।
ਹਾਂਜੀ। ਹਾਂ ਹਾਂ ਬਿਲਕੁਲ ਬਿਲਕੁਲ।
ਤੇ ਇੱਕ Swaminathan ਦੇ ਫਾਰਮੂਲੇ ਨੂੰ ਚੁੱਕਣ ਤੋਂ ਮੈਨੂੰ ਸੀਬੀਆਈ ਦੀ ਰੇਡ ਮਾਰ ਕੇ ਦਬਾਉਣਾ ਚਾਹੁੰਦੀ, ਇਹ ਵੀ ਮੇਰੀ ਇੱਕ ਜ਼ਿੰਦਗੀ ਦੀ ਪ੍ਰਾਪਤੀ ਹੈ।
ਹੂੰ ਹੂੰ। ਹਾਂ ਹਾਂ ਹਾਂ
ਵੇਖੋ, ਗੁਰੂ ਨਾਨਕ ਨੂੰ ਵੀ ਨਹੀਂ ਬਖਸ਼ਿਆ ਲੋਕਾਂ ਨੇ, ਕਰਾਹੀਆ ਸੱਦਿਆ।
ਹਾਂ ਹਾਂ ਹਾਂ
ਮੈਂ ਵੀ ਬੜਾ ਲੰਮਾ ਸਮਾਂ ਤੁਹਾਡੇ ਸਾਹਮਣੇ ਉੱਥੇ ਸੁਣਦਾ ਰਿਹਾ, ਬਹਿਰੂ ਨੇ ਯੂਪੀ ਫਾਰਮ ਬਣਾ ਲਏ, ਬਹਿਰੂ ਦੇ ਬੈਂਕ ਕਾਲੇ ਹੋਏ ਪਏ ਨੇ।
ਹਾਂ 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 ਹਾਂ। ਚਲੋ ਦੋਸ਼ ਤਾਂ ਹੁੰਦੀ ਹੈ ਕਈ ਵਾਰੀ, ਜਦੋਂ ਬੰਦਾ ਅੱਗੇ ਹੁੰਦਾ ਕਈ ਤਰ੍ਹਾਂ ਦੇ ਲੱਗਦੇ ਆ।
<laughs> ਹਾਂ, ਤੇ ਉਹ ਵੀ ਮੇਰੀ ਚਿੱਟੀ ਚਾਦਰ ਸੀਬੀਆਈ ਦੀ ਰੇਡ ਦੇ ਕਰਤੀ।
ਹਾਂ, ਆਪਣਾ ਬਹਿਰੂ ਸਾਹਿਬ, ਤੁਸੀਂ ਹੁਣ ਤਿੰਨ ਖੇਤੀ ਕਾਨੂੰਨਾਂ ਵੇਲੇ ਵੀ ਉਹ Swaminathan ਦੀ ਵੀ ਤੁਹਾਡੀ ਮੰਗ ਸੀਗਾ, ਉਹ ਸਿਰੇ ਨਾਲ ਲੱਗੀ ਉਦੋਂ। ਤਿੰਨ ਖੇਤੀ ਕਾਨੂੰਨ ਭਾਵੇਂ ਕਾਲੇ ਕਾਨੂੰਨ ਵਾਪਸ ਹੋ ਗਏ।
ਨਹੀਂ, ਉਹ ਮੈਂ ਬੜੀ ਜਦੋਜਹਿਦ ਕਰਕੇ ਉੱਥੇ ਜਦੋਂ ਮੀਟਿੰਗਾਂ ਬਹਿੰਦਾ ਸੀ, ਮੈਂ ਮੈਂਬਰ ਸੀ ਉਤਰੀ ਪਾਰਟੀ ਦਾ, ਉੱਥੇ ਫਿਰ ਮੈਂ ਪਾਸ ਕਰਾ ਲਿਆ ਸੀ Swaminathan ਫਾਰਮੂਲਾ।
ਹਾਂ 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 ਠੀਕ ਹੈ ਜੀ।
ਪਾਸ ਕਰਾ ਲਿਆ ਸੀ Swaminathan ਦੇ ਉੱਤੇ। ਇੱਕ ਅਸੀਂ ਪਾਰਲੀਮੈਂਟ ਸਾਹਮਣੇ ਪੰਚਾਇਤਾਂ ਵੀ ਕੀਤੀਆਂ ਸੀ 10-12 ਉਹਦੇ ਵਿੱਚ।
ਨਹੀਂ ਨਹੀਂ, ਕਹਿੰਦਾ ਭਾਵ ਕਿ ਕੇਂਦਰ ਵੱਲੋਂ ਉਸ ਉੱਤੇ ਮਤਲਬ ਉਹਨੂੰ ਪ੍ਰਵਾਨ ਨਹੀਂ ਹਲੇ ਕੀਤਾ ਗਿਆ ਉਦੋਂ, ਤਿੰਨ ਖੇਤੀ ਕਾਨੂੰਨਾਂ ਵੇਲੇ ਵੀ ਉਹ ਰਹਿ ਗਿਆ ਸੀ।
ਨਹੀਂ, ਉਦੋਂ ਸਿਰਫ ਖੇਤੀ ਜਿਹੜੀ ਐਮਐਸਸੀ ਹੈ, ਐਮਐਸਸੀ ਤੇ Swaminathan ਹੁਣ ਬਾਅਦ ਚ ਇਹਨਾਂ ਨੇ ਅਸੀਂ ਅਸਾਂ ਜੋੜੀ, ਮੈਂ ਵੀ ਉਹ ਦੋਨਾਂ ਦਾ ਹਿੱਸੇਦਾਰ ਹਾਂ।
ਹਾਂ ਹਾਂ ਹਾਂ। ਐਮਐਸਪੀ। ਹਾਂ ਹਾਂ ਹਾਂ
ਉੱਥੇ ਬਣਿਆ ਸੀ ਜਦੋਂ ਕਾਲੇ ਕਾਨੂੰਨ ਖਤਮ ਹੋ ਗਏ, ਜਿਹੜੀਆਂ ਕਰਜ਼ੇ ਦੀ ਗੱਲ ਹੈ ਜਾਂ ਲਖੀਮਪੁਰ ਖੀਰੀ ਜਾਂ ਸਾਡੇ ਦੇ ਪਰਚੇ ਦਰਜ ਵਾਪਸ ਲੈਣਾ, ਉਹਦੇ ਐਮਐਸਸੀ ਕਾਨੂੰਨੀ ਗਰੰਟੀ ਦੀ ਮੱਦ ਲਿਖਤੀ ਆਈ ਏ।
ਹਾਂ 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 ਹਾਂ।
ਤੇ ਉੱਥੇ ਫਿਰ ਜਦੋਂ ਬਈ ਪੰਜ ਬੰਦੇ ਕਿਸਾਨ ਲੀਡਰ ਪੈਣਗੇ, ਆਰਥਿਕ ਵਿਗਿਆਨੀ ਪੈਣਗੇ, ਸਰਕਾਰ ਦੇ ਬੰਦੇ ਪੈਣਗੇ, Swaminathan ਦੀ ਜਿਹੜੀ Report ਮੁਤਾਬਕ ਅਸੀਂ ਉਹ ਐਮਐਸਸੀ ਦੀ ਕਾਨੂੰਨੀ ਗਰੰਟੀ ਦੇਵਾਂਗੇ।
ਹੂੰ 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 ਹੂੰ।
ਤੇ ਉਸ ਕਮੇਟੀ ਦੇ ਵਿੱਚ ਜਦੋਂ ਬੰਦੇ ਦੂਜੇ ਪਾ ਤੇ ਫਿਰ ਉਦੋਂ ਸੰਯੁਕਤ Kisan Morcha ਨੇ ਨਾ ਕਰਤੀ ਸੀ।
ਹਾਂ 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 ਬਿਲਕੁਲ।
ਉਦੋਂ ਡੱਲੇਵਾਲ ਸਾਹਿਬ ਵੀ ਵਿੱਚ ਸੀ, ਇਹ ਸਾਰੇ ਪੰਧੇਰ ਸਾਰੇ ਅਸੀਂ ਸਾਂਝੇ ਤੌਰ ਤੇ ਅਸੀਂ ਕਿਹਾ ਵੀ ਸਾਨੂੰ ਕਮੇਟੀਆਂ ਵਿੱਚ ਵਿਸ਼ਵਾਸ ਨਹੀਂ ਹੈਗਾ।
ਹਾਂ ਹਾਂ ਹਾਂ। ਬਹਿਰੂ ਸਾਹਿਬ, ਹੁਣ ਫੇਰ ਇਹ ਮਤਲਬ ਕਿਸਾਨ ਸੰਘਰਸ਼ ਬੜਾ ਵੱਡੇ ਪੱਧਰ ਉੱਤੇ, ਇੱਕ ਬੰਨੇ ਤਾਂ SKM ਗੈਰ ਸਿਆਸੀ ਨਾਲ Kisan ਮਜ਼ਦੂਰ ਮੋਰਚਾ, ਤੇ ਦੂਜੇ ਬੰਨੇ SKM ਜਿਹੜਾ ਸਿਆਸੀ ਹੈ, ਬੜੇ ਵੱਡੇ ਪੱਧਰ ਉੱਤੇ ਜਦੋਜਹਿਦ ਹੈ ਨਾ ਜੀ।
ਹਾਂ
ਤੇ ਹੁਣ ਇਹ ਆਪਾਂ ਕੀ ਉਮੀਦ ਰੱਖਦੇ ਹਾਂ ਕੇਂਦਰ ਸਰਕਾਰ, ਕਿਉਂਕਿ ਹੁਣ ਅਗਲੀ ਇਲੈਕਸ਼ਨ ਵੀ ਸਿਰ ਤੇ ਹੈ, ਭਾਜਪਾ ਨੂੰ ਵੀ ਲੋੜ ਹੈ, ਤੇ ਡਾਕਟਰ MS ਸਵਾਮੀ ਦੀ Report ਕਿਵੇਂ?
ਹਾਂ, ਮੈਂ ਆ ਜਿਹੜੀ ਆ ਜਿਹੜੀ ਤੂੰ ਗੱਲ ਕਹੀ ਨਾ ਸਿਰ ਤੇ ਇਲੈਕਸ਼ਨ ਹੈ, ਜਿਹੜਾ ਮੈਂ ਇੱਥੇ ਆਇਆ ਹੁਣ ਜਿੱਥੇ ਬੈਠਾ ਡੱਲੇਵਾਲ ਸਾਹਿਬ ਵਾਲੀਆਂ ਟਰਾਲੀਆਂ 'ਚ, ਇਹ ਤਾਂ ਕਰਕੇ ਆਇਆ ਵੀ ਇਹ ਪਾਰਲੀਮੈਂਟ ਚੋਣਾਂ, ਮੈਂ ਉਧਰ ਦੂਜੀ ਸੰਸਥਾ ਦੇ ਵਿੱਚ ਕੰਮ ਕਰਦਾ ਸੀ ਤੇ ਹਾਂ ਇੱਧਰ ਇਹਨਾਂ ਨੇ ਜੋ ਫੈਸਲਾ ਕੀਤਾ ਪੰਧੇਰ ਸਾਹਿਬ ਤੇ ਇਹਨਾਂ ਨੇ ਡੱਲੇਵਾਲ ਸਾਹਿਬ ਨੇ,
ਹਾਂਜੀ, ਹਾਂ, ਤੁਸੀਂ ਹੁਣ ਕਨੌਰੀ ਬੈਠੇ ਹੋ ਨਾ, ਡੱਲੇਵਾਲ ਸਾਹਿਬ ਵੀ ਪਹੁੰਚ ਰਹੇ ਨੇ ਉੱਥੇ। ਹਾਂ ਹਾਂ, SKM ਚ, ਠੀਕ ਹੈ। ਕਹਿੰਦਾ ਭਾਵ ਕਿ ਤੁਸੀਂ SKM ਪਹਿਲਾਂ ਸਿਆਸੀ ਦੇ ਵਿੱਚ ਸੀਗਾ, ਜਿਹੜੀ ਦੂਜੀ ਹੈ, ਠੀਕ ਹੈ ਜੀ।
ਹਾਂ ਮੈਂ ਉਧਰ ਵਿੱਚ ਸੀ ਤੇ ਉਹ ਮੈਂ ਜਿਹੜਾ ਇਹ ਫੈਸਲੇ ਦਾ ਸਵਾਗਤ ਕਰਦਾ, ਇਹ ਸਮੇਂ ਸਿਰ ਹਾਣੀ ਹੈ ਇਸ ਮੂਵਮੈਂਟ ਦਾ ਵੀ ਜੇ ਪਾਰਲੀਮੈਂਟ ਅੱਜ
ਜੀ ਜੀ ਜੀ। ਜਿਹੜਾ ਹੁਣ ਮਤਲਬ ਜਿਹੜਾ ਹੁਣ ਤਿੰਨ ਮੰਤਰੀਆਂ ਨਾਲ ਬੈਠਕ ਹੋਈ, ਉਸ ਫੈਸਲੇ ਦੀ ਗੱਲ ਕਰਦੇ ਹੋ?
ਨਹੀਂ, ਮੈਂ ਇਹ ਜਿਹੜੀ ਜੇ ਇਹਨਾਂ ਨੇ ਫੈਸਲਾ ਜੇ Delhi ਚੱਲੋ ਦਾ ਨਾਅਰਾ ਦਿੱਤਾ, ਸਮੇਂ ਸਿਰ ਦਿੱਤਾ ਤੇ ਤਾਂ ਹੀ ਮੰਤਰੀ ਭੱਜੇ ਫਿਰਦੇ ਨੇ।
ਹਾਂ ਹਾਂ ਹਾਂ, Delhi ਕੂਚ। ਹਾਂ ਹਾਂ, ਓਕੇ ਓਕੇ ਜੀ।
ਉਹ ਮੈਨੂੰ ਪ੍ਰਭਾਵਿਤ ਕੀਤਾ ਵੀ ਇਹ ਲੀਡਰ ਸਿਆਣੇ ਨੇ, ਇਹ ਸਮੇਂ ਹਾਲਾਤਾਂ ਨੂੰ ਸਮਝ ਕੇ ਇਹਨਾਂ ਨੇ ਫੈਸਲਾ ਠੀਕ ਕੀਤਾ।
ਹਾਂ ਹਾਂ ਹਾਂ, ਓਕੇ ਓਕੇ ਜੀ। ਕਿਸਾਨ ਮਜ਼ਦੂਰਾਂ ਦੇ ਮਤਲਬ ਹਿੱਤਾਂ ਦੀ ਗੱਲ ਹੈ ਇਹਦੇ ਵਿੱਚ ਜੀ।
ਹਾਂ ਵੀ ਇਹ ਠੀਕ ਹੈ, ਜੇ ਭੰਗ ਹੋ ਗਈ ਤਾਂ ਫਿਰ ਤਾਂ ਅਸੀਂ ਨਵੀਂ ਸਰਕਾਰ ਆਵੇਗੀ, ਨਵੀਆਂ ਗੁੱਡੀਆਂ ਨਵੇਂ ਪਟੋਲੇ।
ਹੂੰ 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 ਹੂੰ
ਤੇ ਹੁਣ ਤਾਂ ਇਹਨਾਂ ਨੇ ਜਿਹੜਾ ਫੈਸਲਾ ਕੀਤਾ ਨਾ, ਇਹਦਾ ਮੈਂ ਸਵਾਗਤ ਕਰਦਾ ਔਰ ਸਰਕਾਰ ਦੀ ਨਿੰਦਿਆ ਕਰਦਾ, Haryana ਔਰ ਸੈਂਟਰ ਸਰਕਾਰ ਦੇ ਖਬਰਦਾਰ ਬਣੇ ਕਿਸਾਨ।
ਹੂੰ ਹੂੰ ਜੀ ਜੀ ਜੀ। ਹੂੰ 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 ਹੂੰ
ਇਹ ਨਹੀਂ ਜਿਵੇਂ ਤੁਸੀਂ ਹਿੰਦੁਸਤਾਨ ਪਾਕਿਸਤਾਨ ਦਾ ਬਾਰਡਰ ਬਣਾ ਕੇ Haryana Punjab ਨੂੰ ਬਾਰਡਰ ਬਣਾ ਕੇ ਸੀਲੀ ਬੈਠੇ ਹੋ, ਬਹੁਤ ਸਾਰਾ ਤਸ਼ੱਦਦ ਕੀਤਾ, 2 ਦਿਨ ਜੰਗ ਲੜੇ ਹੋ ਤੁਸੀਂ, ਸ਼ਾਂਤਮਈ ਕਿਸਾਨਾਂ ਤੇ ਅੱਥਰੂ ਗੈਸ ਦਿੱਤੇ ਤੇ ਮੈਂ ਨਿੰਦਿਆ ਵੀ ਕਰਦਾ।
ਹੂੰ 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 ਹੂੰ
ਤੇ ਮੈਂ ਇਸ ਕਿਸਾਨ ਅੰਦੋਲਨ ਨੂੰ ਪਸੰਦ ਕਰਕੇ ਇੱਧਰ ਆਇਆ, ਬਜ਼ੁਰਗ ਕਿਸਾਨ ਜਿਹਨੇ ਹੁਣ ਐਡਾ ਅੰਦੋਲਨ ਲੜਿਆ ਹੋਵੇ।
ਹਾਂ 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 ਹੂੰ ਹੂੰ ਹੂੰ
ਜਦੋਂ ਮੈਂ ਇੱਥੇ ਆਇਆ, ਉੱਥੇ ਗਿਆ, ਪਹਿਲੋਂ Shambhu Border ਗਿਆ, 4 ਦਿਨ ਹੋ ਗਏ, ਪਰਸੋਂ ਇੱਥੇ ਆਇਆ ਤੇ ਮੈਨੂੰ ਪੱਤਰਕਾਰ ਤੇਰਾ ਭਾਈਚਾਰਾ ਕਹਿੰਦਾ ਜੀ ਤੁਸੀਂ ਹਮਾਇਤ ਕਰਨ ਆਏ ਹੋ।
ਹੂੰ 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 ਜੀ।
ਇਹ ਗੱਲ ਸਮਝਣ ਵਾਲੀ ਏ। ਮੈਂ ਉਹਨਾਂ ਨੂੰ ਭਲੇ ਮਾਨਸਾਂ ਬੱਚਿਆਂ ਨੂੰ ਸਮਝਾਇਆ, ਮੈਂ ਹਮਾਇਤ ਕਿਹਦੀ ਕਰਾਂ, ਮੇਰਾ 40 ਸਾਲ ਦਾ ਤਜਰਬਾ, ਹੁਣ ਮੈਂ ਸੁਰਗਵਾਸ ਉਧਰ ਵੱਧ ਰਿਹਾ ਤੇ ਇਹ ਤੇ ਬਸਾਂ ਮੈਨੂੰ ਮੌਕਾ ਮਿਲਿਆ Swaminathan ਜਿਹਦੇ ਤੇ ਮੈਂ ਕੰਮ ਕਰ ਰਿਹਾ ਤੇ ਇਹਨਾਂ ਨੇ ਫੈਸਲਾ ਕੀਤਾ ਤੇ ਸਰਕਾਰ ਦੇ ਗਲੇ ਦੀ ਹੱਡੀ ਬਣਿਆ ਤੇ ਫਿਰ ਮੈਂ ਪਿੱਛੇ
ਹਾਂ ਹਾਂ ਜੀ। ਹੂੰ ਜੀ। ਹੂੰ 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 ਹਾਂ ਬਹਿਰੂ ਸਾਹਿਬ, ਬਿਲਕੁਲ ਬਹਿਰੂ ਸਾਹਿਬ, ਜਿਹੜੇ ਹੁਣ ਕੇਂਦਰੀ ਵਜ਼ੀਰਾਂ ਨਾਲ ਗੱਲਬਾਤ ਚੱਲ ਰਹੀ ਹੈ, ਪਿੱਛੇ ਡੱਲੇਵਾਲ ਸਾਹਿਬ, ਪੰਧੇਰ ਸਾਹਿਬ, ਇਹ ਸਾਰੇ ਜਾ ਰਹੇ ਨੇ, ਹੈ ਨਾ ਜੀ?
ਆਹੋ
ਉਹਦੇ ਵਿੱਚ Swaminathan ਦੀ Report ਕਿੱਥੇ ਖੜੀ ਹੈ ਹੁਣ?
Swaminathan ਦੀ Report ਜਿਹੜੇ ਕਾਨੂੰਨੀ
ਜਿਵੇਂ MSP C2+50 ਜੀ।
ਐਮਐਸ ਦੀ ਕਾਨੂੰਨੀ ਗਰੰਟੀ ਜਿਹੜੀ ਮੰਗ ਰਹੀਆਂ ਨੇ ਜਥੇਬੰਦੀਆਂ ਦੋਵੇਂ ਹੀ, ਇਹ ਹੁਣ ਉਹ ਸਰਕਾਰ ਵਾਲੀ ਤੇ ਕਮੇਟੀ ਭੰਗ ਨਾ ਕਰਤੀ ਇਹਨਾਂ ਨੇ, ਇਹ Swaminathan ਫਾਰਮੂਲੇ ਤੇ ਆ ਗਏ।
ਹਾਂ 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 ਹਾਂ। ਅੱਛਾ, ਓਕੇ ਜੀ।
Swaminathan ਦੇ ਫਾਰਮੂਲੇ ਤੇ ਆ ਗਏ ਵੀ Swaminathan ਦੇ ਫਾਰਮੂਲੇ ਮੁਤਾਬਕ ਸਾਨੂੰ ਐਮਐਸਸੀ ਕਾਨੂੰਨੀ ਗਰੰਟੀ ਦਿਓ।
ਜਿਹੜਾ ਤੁਸੀਂ Supreme Court 'ਚ ਕੇਸ ਪਾਇਆ ਸੀ।
ਹਾਂ,
ਓਕੇ ਜੀ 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 ਜੀ।
ਉਹ ਜੱਜਮੈਂਟ ਮੇਰੇ ਕੋਲ ਹੈ, ਉਹ ਹਲਫਨਾਮਾ ਮੇਰੇ ਕੋਲ, ਜਿਹੜਾ ਹਲਫਨਾਮਾ ਹੈ ਨਾ ਉਹ BJP ਦੀ ਜਿਹੜਾ ਤੇਲ ਦੇ ਰਿਹਾ ਹੈ,
ਹੂੰ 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 ਹੂੰ।
ਜਿਹੜਾ ਮੇਰੀ ਸੀਬੀਆਈ ਦੇ ਮੇਰੇ
ਇਹਦੇ ਵਿੱਚ ਫਰਕ ਕੀ ਹੈ ਆਪਣਾ ਫਾਰਮੂਲੇ 'ਚ ਤੇ ਕੀ ਦੱਸਿਓ ਥੋੜ੍ਹਾ ਜਿਹਾ Swaminathan ਫਾਰਮੂਲਾ ਤੇ ਜਿਹੜੀ ਪੁਰਾਣਾ ਮੰਗ ਪੁਰਾਣੀ ਸੀਗਾ, ਇਹਦੇ 'ਚ ਕੀ ਡਿਫਰੈਂਸ, ਕੀ ਫਰਕ ਕੀ ਹੈ ਫਾਰਮੂਲੇ 'ਚ ਤੇ?
ਹਾਂ ਹਾਂ, ਇਹਨੇ ਤੇ ਕਿਸਾਨ, ਮੈਂ ਹੋਰ ਕੇ ਕਿਸਾਨ ਦੀ ਗੱਲ ਕਰੀ ਜਾਣਾ, ਇਹਨੇ ਤੇ ਬਹੁਤ ਕੁਝ ਕੀਤਾ।
ਹੂੰ ਹੂੰ ਜੀ।
ਇਹਨੇ ਮਜ਼ਦੂਰ ਦੀ ਗੱਲ ਕੀਤੀ, ਇਹਨੇ ਬੇਰੁਜ਼ਗਾਰੀ ਦੀ ਗੱਲ ਕੀਤੀ, ਇਹਨੇ ਵਾਟਰ ਲੈਵਲ ਦੀ ਗੱਲ ਕੀਤੀ, ਇਹਨੇ ਵਾਤਾਵਰਨ ਦੀ ਗੱਲ ਕੀਤੀ, ਮਹਿੰਗਾਈ ਦੀ ਗੱਲ ਕੀਤੀ, ਭ੍ਰਿਸ਼ਟਾਚਾਰ ਦੀ ਗੱਲ ਕੀਤੀ, ਲੋਕਤੰਤਰ ਦੀ ਗੱਲ ਕੀਤੀ।
ਹਾਂ ਜੀ। ਹੂੰ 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 ਜੀ ਜੀ ਜੀ। ਹਾਂ ਹਾਂ ਜੀ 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 ਜੀ।
5 ਜਿਲਦਾਂ ਵਾਲੀ ਰਿਪੋਰਟ ਕਿਸੇ ਕੋਲ ਹੈ ਨਹੀਂ, ਪਰ ਮੇਰੇ ਕੋਲ ਤਾਂ ਹੈ, ਕੁਦਰਤ ਨੇ ਮੈਨੂੰ ਦਵਾਤੀ।
ਹੂੰ ਹੂੰ ਹੂੰ
ਇੱਕ ਤੇ 5 ਜਿਲਦਾਂ ਵਾਲੇ 22-23 ਕਿਲੋ ਦਾ ਭਾਰ ਬਣਿਆ ਪਿਆ।
ਹਾਂ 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 ਹਾਂ। ਹੂੰ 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 ਹੂੰ। ਤੇ ਇਹ ਬਹਿਰੂ ਸਾਹਿਬ, ਹੁਣ ਆਪਾਂ ਨੂੰ ਉਮੀਦ ਹੈ ਪੂਰੀ ਕਿ ਜੇ ਜਿਵੇਂ ਜਦੋਜਹਿਦ ਇਸ ਤਰ੍ਹਾਂ ਕਿਸਾਨਾਂ ਦੀ ਰਹੀ ਤਾਂ ਇਹ ਆਪਣੀ ਜਿਹੜੀ ਹੈ ਫਾਰਮੂਲਾ ਜਿਹੜੀ ਰਿਪੋਰਟ ਹੈ ਸਰਕਾਰ ਨੂੰ ਲਾਗੂ ਕਰਨੀ ਪਵੇਗੀ।
ਸੋ ਇਹ ਤਾਂ Swaminathan ਦੀ ਬੇਟੀ ਨੇ ਐਲਾਨ ਕਰਤਾ ਵੀ ਜਿੰਨਾ ਚਿਰ ਮੇਰੇ ਡੈਡੀ ਦਾ ਫਾਰਮੂਲਾ ਲਾਗੂ ਨਹੀਂ ਕਰਦਾ ਮੋਦੀ ਸਾਹਿਬ, ਤੇਰਾ ਖਹਿੜਾ ਨਹੀਂ ਛੁੱਟਣਾ।
ਹੂੰ। ਇਹ ਕਦੋਂ ਐਲਾਨ ਕੀਤਾ ਉਹਨਾਂ ਨੇ?
ਹਾਂ, 4-5 ਦਿਨ ਹੋਏ ਆਪ ਤਾਮਿਲਨਾਡੂ ਹੁੰਦੇ ਰਹੇ।
ਓਕੇ ਓਕੇ ਓਕੇ, ਠੀਕ ਹੈ ਠੀਕ ਹੈ।
ਮੈਂ ਤਾਂ ਉਹਦੇ ਤੇ ਕੰਮ ਕੀਤਾ, ਮੈਂ ਉਹ ਖਾਨਦਾਨ ਨੂੰ ਜਾਣਦਾ ਮੈਂ ਸਾਰਾ।
ਹਾਂ ਹਾਂ ਹਾਂ, ਬਿਲਕੁਲ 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 ਬਿਲਕੁਲ।
ਹਾਂ,
ਤੁਹਾਡੀਆਂ ਬੈਠਕਾਂ ਉੱਥੋਂ ਦੀਆਂ ਇੱਥੇ ਅਸੀਂ ਕਵਰੇਜ ਵੀ ਕਰਦੇ ਰਹੇ ਹਾਂ। ਅੱਛਾ ਸਵਾਮੀ ਆਪਣਾ ਬਹਿਰੂ ਸਾਹਿਬ।
ਨਹੀਂ ਨਹੀਂ, ਨਾਲੇ ਆਲ India ਦੀ ਸੰਸਥਾ, ਮੈਨੂੰ ਕੋਈ, ਮੈਂ ਇੱਥੋਂ ਜਾਣਾ ਔਖਾ ਸੀ, ਮੇਰੇ ਉੱਥੇ ਲੋਕ ਲਿਜਾਣ ਵਾਲੇ ਨੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਬਹਿਰੂ ਸਾਹਿਬ, ਹੁਣ ਆਪਾਂ ਕੀ ਸਮਝਦੇ ਹਾਂ ਜਿਹੜਾ ਕਿਸਾਨ ਅੰਦੋਲਨ ਹੁਣ ਅਜੋਕਾ ਹੈ, ਭਾਵੇਂ ਕਿ ਇੱਕ ਬੰਨੇ Shambhu Border ਤੇ ਬੈਠੇ ਨੇ, ਦੂਜੇ ਬੰਨੇ ਖਨੌਰੀ ਤੇ ਨੇ, ਅੱਗੇ ਬੈਰੀਕੇਟਿੰਗ ਹੋਈ ਪਈ ਹੈ ਤਗੜੀ Haryana ਸਰਕਾਰ ਵੱਲੋਂ, Delhi ਕੂਚ ਦਾ ਪ੍ਰੋਗਰਾਮ ਹੈ, ਇਹ ਕਿੱਥੇ ਰਹੂਗਾ? ਉਹ ਦੂਜੇ ਬੰਨੇ ਕੇਂਦਰੀ ਵਜ਼ੀਰਾਂ ਨਾਲ ਬੈਠਕਾਂ ਨੇ, ਗੱਲਬਾਤ ਦਾ ਦੌਰ ਵੀ ਨਾਲੋਂ ਨਾਲ ਹੈ।
ਵੇਖੋ, ਮੇਰੀ ਮੇਰੀ ਜ਼ਿੰਦਗੀ ਦਾ ਤਜਰਬਾ ਹੈ ਵੀ ਸਮੇਂ ਸਿਰ ਸੱਟ ਵੱਜੀ ਏ ਕੇਂਦਰ ਸਰਕਾਰ ਨੂੰ, ਇਹ ਸੱਟ ਕਰੱਥੀ ਨਹੀਂ ਜਾਂਦੀ।
ਓਕੇ। ਹਾਂ ਹਾਂ ਹਾਂ। ਅੱਛਾ ਅੱਛਾ ਅੱਛਾ।
ਖੂਹ ਦੇ ਵਿੱਚ ਸੱਟੀ ਇੱਟ ਹੁਣ ਸੁੱਕੀ ਨਹੀਂ ਨਿਕਲਦੀ, ਕੱਢਣੀ ਬੜੀ ਔਖੀ ਏ, ਸੁੱਕੀ ਨਹੀਂ ਨਿਕਲਦੀ।
ਓਕੇ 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 ਓਕੇ.
ਹੁਣ ਇਹਨਾਂ ਬੋੜੀਆਂ ਇਸ ਅੰਦੋਲਨ ਨੇ ਫਸਾ ਦਿੱਤਾ।
ਹਾਂ
ਮੈਂ ਹੁਣ ਉੱਥੋਂ ਵੇਖੋ, ਮੈਂ ਉਦਲੀ ਕੌਂਸਲ ਦਾ ਮੈਂਬਰ ਹਾਂ,
ਹਾਂ ਹਾਂ ਹਾਂ। ਓਕੇ।
ਮੈਂ ਡਿਸਪਲਿਨ ਆਪਦੇ ਮੈਨੂੰ ਉਹ ਕਹਿੰਦੇ ਨੇ ਭੰਗ ਕੀਤਾ, ਸਾਤੋਂ ਪੁੱਛ ਕੇ ਨਹੀਂ ਗਏ।
ਹਾਂ ਹਾਂ ਓਕੇ ਜੀ।
ਪਰ ਮੈਂ ਕਿਸੇ ਤੋਂ ਕਿਉਂ ਪੁੱਛਾਂ ਜਦੋਂ ਅੰਦੋਲਨ ਮੇਰਾ ਹੈ? ਇੱਥੇ ਪੱਤਰਕਾਰ, ਮੈਂ ਕਿਹਾ ਅੰਦੋਲਨ ਮੇਰਾ, ਮੈਂ ਕਿਸੇ ਦੀ ਮਦਦ ਨਹੀਂ ਕਰਦਾ ਆਇਆ।
ਹਾਂ, ਇਹ ਕਿਸਾਨ ਦਾ ਅੰਦੋਲਨ ਹੈ, ਮਜ਼ਦੂਰਾਂ ਦਾ ਅੰਦੋਲਨ ਹੈ, ਬਿਲਕੁਲ ਬਿਲਕੁਲ ਜੀ।
ਹਾਂ, ਮੈਂ ਕਿਸੇ ਦੀ ਮਦਦ ਜਾਂ ਕਿਸੇ ਦੇ ਮੈਂ ਵੰਗਾਰ ਕੱਢਣ ਨਹੀਂ ਆਇਆ, ਇਹ ਅੰਦੋਲਨ ਮੇਰਾ ਹੈ, ਅਸੀਂ ਪਿੰਡੇ ਤੇ ਹੰਢਾਇਆ, ਇਹਦੇ ਤੇ ਕੰਮ ਕੀਤਾ।
ਹੂੰ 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 ਹੂੰ
Swaminathan ਤੇ ਮੈਂ ਹੁਣ ਨਹੀਂ ਗੱਲ ਕਰੂੰਗਾ, ਕਦੋਂ ਕਰਾਂ?
ਹੂੰ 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 ਜੀ, ਠੀਕ ਹੈ ਬਹਿਰੂ ਸਾਹਿਬ, ਮੈਂ ਹੁਣ ਇਸ ਅੱਜ, ਹਾਂ ਬਹਿਰੂ ਸਾਹਿਬ, ਮੈਂ ਅੱਜ ਦੇ ਐਪੀਸੋਡ ਨੂੰ ਇੱਥੇ ਸਮਾਪਤ ਕਰਦਾ।
ਕਿਸੇ ਨੂੰ Swaminathan ਨਹੀਂ ਚੰਗਾ ਲੱਗ ਰਿਹਾ, ਮੈਨੂੰ ਚੰਗਾ ਲੱਗ ਰਿਹਾ।
ਤੁਸੀਂ ਡਾਕਟਰ Swaminathan ਦੀ ਰਿਪੋਰਟ ਤੇ ਫਾਰਮੂਲੇ ਤੇ ਜਿਵੇਂ ਆਪਣਾ ਖੂਨ ਪਸੀਨਾ ਵਹਾ ਰਹੇ ਹੋ, ਉਮੀਦ ਜ਼ਾਹਰ ਕਰਦੇ ਹਾਂ ਕਿ ਕੇਂਦਰ ਸਰਕਾਰ, ਹੁਣ ਮੋਦੀ ਸਰਕਾਰ, ਇਹਨਾਂ ਨੇ ਵਾਅਦਾ ਕੀਤਾ ਸੀ, ਇਹਦੇ ਤੇ ਪਹਿਰੇਦਾਰੀ ਦੇਣਗੇ। ਸੋ ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਬਹਿਰੂ ਸਾਹਿਬ, ਤੁਹਾਡਾ ਧੰਨਵਾਦ, ਸ਼ੁਕਰੀਆ।
ਧੰਨਵਾਦ, ਧੰਨਵਾਦ ਸਾਹਿਬ, ਧੰਨਵਾਦ।
e-Mission Punjabi.